khanna ਦੇ ਜੀਟੀ ਰੋਡ ਸਥਿਤ ਇੱਕ ਨਿੱਜੀ ਹਸਪਤਾਲ ਦੇ ਵਿੱਚ ਡਿਲੀਵਰੀ ਤੋਂ ਬਾਅਦ ਮਹਿਲਾ ਦੀ ਮੌਤ ਹੋ ਗਈ ਹੈ ਤੇ ਜਿਸ ਤੋਂ ਬਾਅਦ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਨੇ ਹਸਪਤਾਲ ਦੇ ਵਿੱਚ ਹੰਗਾਮਾ ਕਰ ਦਿੱਤਾ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਡਾਕਟਰਾਂ ਦੇ ਵੱਲੋਂ ਇਲਾਜ ਦੇ ਵਿੱਚ ਲਾਪਰਵਾਹੀ ਦਾ ਆਰੋਪ ਲਗਾਇਆ ਗਿਆ ਤੇ ਪਰਿਵਾਰ ਦੇ ਵੱਲੋਂ ਡਾਕਟਰਾਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਨੂੰ ਲੈ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਉੱਥੇ ਹੀ ਇਸ ਹੰਗਾਮੇ ਦੀ ਸਥਿਤੀ ਨੂੰ ਭਾਂਪਦੇ ਹੋਏ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਗੁੱਸੇ ਵਿੱਚ ਆਏ ਹੋਏ ਪਰਿਵਾਰਕ ਮੈਂਬਰਾਂ ਨੂੰ ਸ਼ਾਂਤ ਕਰਵਾਇਆ ਗਿਆ। ਉਧਰ ਮ੍ਰਿਤਕ ਮਹਿਲਾ ਸੰਦੀਪ ਕੌਰ ਦੇ ਪਤੀ ਜਗਤਾਰ ਸਿੰਘ ਦਾ ਕਹਿਣਾ ਹੈ ਕਿ ਕਰੀਬ 4 ਸਾਲ ਪਹਿਲਾਂ ਉਸ ਦਾ ਵਿਆਹ ਹੋਇਆ ਸੀ ਤੇ 25 ਨਵੰਬਰ ਨੂੰ ਉਸ ਦੀ ਪਤਨੀ ਨੂੰ khanna ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਕਿ 26 ਨਵੰਬਰ ਨੂੰ ਆਪਰੇਸ਼ਨ ਦੇ ਨਾਲ ਉਸ ਦੇ ਘਰ ਬੱਚਾ ਪੈਦਾ ਹੋਇਆ ਤੇ ਆਪਰੇਸ਼ਨ ਤੋਂ ਬਾਅਦ ਉਸ ਦੀ ਪਤਨੀ ਨੂੰ ਬਲੀਡਿੰਗ ਹੁੰਦੀ ਰਹੀ ਤੇ ਜਿਸ ਦੇ ਚੱਲਦਿਆਂ ਉਹਨਾਂ ਬਾਰ-ਬਾਰ ਹਸਪਤਾਲ ਦੇ ਸਟਾਫ ਨੂੰ ਵੀ ਦੱਸਿਆ, ਪਰ ਕਿਸੇ ਨੇ ਉਸ ਨੂੰ ਨਹੀਂ ਸੰਭਾਲਿਆ।
ਬਾਜਵਾ ਹੋਸਪਿਟਲ ਦੇ ਵਿੱਚ ਮੈਂ ਵਾਈਫ ਨੂੰ ਲੈ ਕੇ ਆਇਆ ਸੀਗਾ ਜੀ, ਪ੍ਰੈਗਨੈਂਟ ਸੀਗੀ ਅਤੇ 25 ਤਰੀਕ ਨੂੰ ਰਾਤ ਨੂੰ 11 ਵਜੇ ਲੈ ਕੇ ਆਏ ਜੀ ਅਸੀਂ। ਸੁਬਾਹ 12:30 ਵਜੇ ਜੀ ਬੇਬੀ ਹੋਇਆ ਸੀਗਾ ਸਾਡੇ। ਆਪਰੇਸ਼ਨ ਬੜਾ ਹੋਇਆ ਸੀਗਾ। 12:30 ਵਜੇ ਤੋਂ ਬਾਅਦ ਜੀ ਚਲੋ ਜੀ ਉਹਨਾਂ ਨੇ ਕਮਰੇ ਮੈਂ ਸ਼ਿਫਟ ਕਰ ਦਿੱਤਾ ਸਾਨੂੰ, ਠੀਕ ਹੈ ਜੀ। ਉਸ ਤੋਂ ਬਾਅਦ ਜਿਹੜਾ ਆਪਣਾ ਵੀ ਉਹਨਾਂ ਨੇ ਜੋ ਆਪਰੇਸ਼ਨ ਕੀਤਾ ਸੀਗਾ, ਜੋ ਪਿਸ਼ਾਬ ਵਾਲੀ ਨਾਲੀ ਸੀ ਉਹਦੇ ਵਿੱਚ ਜੀ ਬਲੱਡ ਆ ਰਿਹਾ ਸੀਗਾ ਜੀ ਅਤੇ ਟਾਂਕਿਆਂ 'ਚੋਂ ਵੀ ਬਲੱਡ ਆ ਰਿਹਾ ਸੀਗਾ। ਅਤੇ ਮੈਂ ਜੋ ਉਹਨਾਂ ਦਾ ਸਟਾਫ ਸੀਗਾ ਉਹਨਾਂ ਨੂੰ ਮੈਂ ਸਟਾਫ ਵਾਲਿਆਂ ਨੂੰ ਕਿਹਾ ਵੀ ਬਲੱਡ ਆ ਰਿਹਾ ਵੀ ਤੁਸੀਂ ਚੈੱਕ ਕਰ ਲਓ। ਉਹ ਕਹਿੰਦੇ ਕੋਈ ਬਾਤ ਨਹੀਂ, ਦੇਖ ਲੈਂਦੇ ਹਾਂ। ਉਹ ਆਏ, ਉਹਨਾਂ ਨੇ ਬਲੱਡ ਥੈਲੀ ਚੱਕ ਕੇ ਟੈਸਟ ਕੀਤਾ, ਕਹਿੰਦੇ ਕੋਈ ਗੱਲ ਨਹੀਂ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ, ਕਹਿੰਦੇ ਬਲੱਡ ਜੋ ਮਾੜਾ ਮੋਟਾ ਹੋਊਗਾ ਵੀ ਉਹ ਰੁਕ ਜਾਊਗਾ, ਵੀ ਅੰਦਰ ਜੋ ਜੰਮ ਗਿਆ ਉਹ ਨਿਕਲ ਜਾਂਦਾ ਹੁੰਦਾ। ਮੈਂ ਕਿਹਾ ਜੀ ਠੀਕ ਹੈ ਜੀ। ਉਸ ਤੋਂ ਬਾਅਦ 2 ਘੰਟੇ 3 ਘੰਟਿਆਂ ਬਾਅਦ ਸਾਡਾ ਫੇਰ ਮਰੀਜ਼ ਤੰਗ ਹੋ ਗਿਆ ਜੀ। ਉਹ ਕਹਿ ਰਹੇ ਵੀ ਮੇਰਾ ਦਮ ਘੁੱਟ ਰਿਹਾ, ਮੈਨੂੰ ਸਾਹ ਕਮ ਆ ਰਿਹਾ, ਵੀ ਮੈਡਮ ਨੂੰ ਲਿਆ ਬੁਲਾ ਕੇ। ਮੈਂ ਸਟਾਫ ਨੂੰ ਫੇਰ ਗਿਆ ਜੀ ਲੈਣ। ਉਹਨਾਂ ਸਟਾਫ ਨੂੰ ਜਾ ਕੇ ਕਿਹਾ ਵੀ ਮੇਰੇ ਵੀ ਮਰੀਜ਼ ਬਹੁਤ ਸੀਰੀਅਸ। ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਦੇਖ ਲੈਂਦੇ ਹਾਂ। ਅੱਧੇ ਘੰਟੇ ਬਾਅਦ ਫਿਰ ਉਹ ਆਏ। ਅੱਧੇ ਘੰਟੇ ਬਾਅਦ ਆ ਕੇ ਇੰਜੈਕਸ਼ਨ ਲਾ ਕੇ ਫੇਰ ਚਲੇ ਗਏ ਉਹ ਜੀ। ਕਹਿੰਦੇ ਵੀ ਹੌਲੀ ਹੌਲੀ ਅਸਰ ਕਰੂਗਾ ਜੀ। ਚਲੋ ਕੋਈ ਨਹੀਂ। ਹਾਂ ਜੀ, ਸਾਰੀ ਰਾਤ ਜੀ ਅਸੀਂ ਮੈਡਮ ਨੂੰ ਉਡੀਕੀ ਗਏ ਬੜੀ ਨੂੰ, ਮੈਡਮ ਆਈ ਨਹੀਂ ਕੋਈ ਵੀ। ਚਲੋ ਜੀ ਸੁਬਾਹ 8 ਵਜੇ ਬੜੀ ਮੈਡਮ ਆਈ ਜੀ। ਮੈਡਮ ਨੇ ਆ ਕੇ ਕਿਹਾ, ਕਹਿੰਦੇ ਵੀ ਐਮਰਜੈਂਸੀ 'ਚ ਲੈ ਕੇ ਜਾਣਾ ਪੈਣਾ। ਮੈਂ ਜੀ ਲੈ ਜਾਓ। ਐਮਰਜੈਂਸੀ 'ਚ ਲੈ ਗਏ। ਉਹ ਆ ਕੇ ਮੈਨੂੰ ਕਹਿੰਦੇ ਵੀ ਬਲੱਡ ਨਹੀਂ ਹੈਗਾ, ਵੀ ਬਲੱਡ ਲੈ ਕੇ ਆਓ। ਸੁਬਾਹ ਸੁਬਾਹ ਬਲੱਡ ਮਿਲਣਾ ਨਹੀਂ ਸੀ। ਉਹਨਾਂ ਨੇ ਸਾਨੂੰ ਨੰਬਰ ਲਿਖ ਕੇ ਦਿੱਤਾ ਕਾਗਜ਼ 'ਤੇ। ਅਣਗਹਿਲੀ ਡਾਕਟਰ ਜੀ ਉਹਦੀ।
ਬਿਨਾਂ ਦੱਸੇ
ਹਾਂ, ਬਿਨਾਂ ਦੱਸੇ ਉਹਨੇ ਆਪਰੇਸ਼ਨ ਕੀਤਾ ਜੀ।
ਕਿੰਨੇ ਟਾਈਮ ਹੋ ਗਿਆ ਸੀ ਤੁਹਾਡੀ ਮੈਰਿਜ ਹੋਈ ਨੂੰ?
ਮੈਰਿਜ ਨੂੰ 4 ਸਾਲ ਹੋ ਗਏ।
ਪਹਿਲਾ ਬੇਬੀ ਸੀ ਤੁਹਾਡੇ?
ਪਹਿਲਾ ਬੇਬੀ ਸੀਗਾ ਜੀ।
ਬੱਚਾ ਠੀਕ ਹੈ ਤੁਹਾਡਾ?
ਹਾਂ, ਬੱਚਾ ਠੀਕ ਹੈ ਜੀ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਇਨਸਾਫ ਚਾਹੀਦਾ ਜੀ ਆਪਾਂ ਨੂੰ ਤਾਂ ਜੀ।
ਕੋਈ 12 ਕੁ ਵਜੇ ਦੀ ਗੱਲ ਆ।
ਅੱਛਾ।
ਚਲੋ ਮੈਂ ਪੁੱਛਿਆ ਵੀ ਆਮ ਆ, ਕਹਿੰਦੇ ਨਹੀਂ ਜੀ, ਹੁਣ ਤੁਸੀਂ ਆਇਓ ਨਾ, ਵੀ ਤੁਸੀਂ ਸਵੇਰੇ ਆਇਓ। ਅੱਜ ਮੈਂ ਸਵੇਰੇ ਆਇਆ, 10 ਕੁ ਵਜੇ ਮੈਂ ਹਸਪਤਾਲ ਦੇ ਵਿੱਚ ਆਇਆ। ਉਹਨਾਂ ਨੂੰ ਹਸਪਤਾਲਾਂ ਨੂੰ ਹਾਪੜ ਦਾਪੜ ਹੋਈ ਹੋਈ, ਕੋਈ ਕੁਛ ਕਿਧਰੇ ਨੂੰ ਜਾਵੇ, ਕੋਈ ਕਿਧਰੇ ਨੂੰ ਜਾਵੇ। ਮੈਂ ਪੁੱਛਿਆ ਵੀ ਕੀ ਹੋਇਆ? ਕਹਿੰਦੇ ਜੀ ਕੁੜੀ ਦੇ ਵਿੱਚ ਖੂਨ ਘੱਟ ਗਿਆ। ਮੈਨੂੰ ਨਹੀਂ ਸੀ ਪਤਾ। ਮੈਂ ਪੁੱਛਿਆ ਸਾਡਾ ਪ੍ਰਾਹੁਣਾ ਕਿੱਥੇ ਆ? ਉਹ ਕਹਿੰਦੇ ਜੀ ਉਹ ਖੂਨ ਲੈਣ ਗਿਆ ਹੋਇਆ। ਇਹਨਾਂ ਨੇ ਕੀਤਾ ਜੀ ਆਹ ਨਾਲ ਦੇ ਹਸਪਤਾਲ IUI, ਇਹਦੇ ਵਿੱਚ ਇਹਨਾਂ ਨੇ ਦਾਖਲ ਕਰਤੀ ਕੁੜੀ। 11 ਕੁ ਵਜੇ ਇਹਨਾਂ ਨੇ ਹੱਥ ਖੜ੍ਹੇ ਕਰਤੇ ਜੀ, ਕਹਿੰਦੇ ਵੀ ਸਾਡੇ ਸਮਝ ਤੋਂ ਬਾਹਰ ਆ।
ਮਤਲਬ ਜੀ ਬੋਡੀ ਸੀ ਸਵੇਰੇ ਇੱਥੇ 11 ਇੱਥੇ ਆਈ ਹੈ ਸਵੇਰੇ ਬੋਡੀ?
ਹਾਂਜੀ, ਮੈਂ ਉਰੇ ਆਏ ਤੇ ਆਈ ਆ, ਮੈਂ 10 ਵਜੇ ਉਰੇ ਆ ਗਿਆ ਸੀਗਾ।
ਡੈਥ ਜਿਹੜੀ ਹੋਈ ਉਹ ਕਿੱਥੇ ਹੋਈ ਹੈ?
ਉਹ ਉਰੇ ਹੋਈ ਆ ਜੀ।
ਡੈਥ ਇੱਥੇ ਆ ਕੇ ਹੋਈ ਹੈ?
ਹਾਂਜੀ ਹਾਂ।
IVY hospital ਜਾ ਕੇ?
ਨਾ, ਡੈਥ ਤਾਂ ਵੀ ਉੱਥੇ ਹੋਈ ਹੋਈ ਹੈ ਜੀ, ਉਹਨਾਂ ਨੇ ਤਾਂ ਬਸ ਉੱਥੋਂ ਭੇਜਤੀ, ਖੂਨ ਦੇ ਕਾਬਲੇ ਨਹੀਂ ਰਹੀ, ਖੂਨ ਨਹੀਂ ਚੜ੍ਹਨਾ, ਇਹਨਾਂ ਨੇ ਜਵਾਬ ਦਿੱਤਾ ਜੀ।
ਡੈਥ।
ਆਹ ਗੱਲ ਹੋਈ ਹੈ ਜੀ।
ਉਧਰ ਡੀਐਸਪੀ ਅੰਮ੍ਰਿਤਪਾਲ ਸਿੰਘ ਪੱਟੀ ਦਾ ਕਹਿਣਾ ਹੈ ਕਿ ਜਿਵੇਂ ਹੀ ਉਹਨਾਂ ਨੂੰ ਇਸ ਮਾਮਲੇ ਦੀ ਸੂਚਨਾ ਮਿਲੀ ਤਾਂ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਹੈ। ਪਰਿਵਾਰ ਨੂੰ ਸ਼ਾਂਤ ਕਰਵਾਇਆ ਗਿਆ ਤੇ ਲਾਸ਼ ਨੂੰ ਸਿਵਲ ਹਸਪਤਾਲ khanna ਭੇਜਿਆ ਗਿਆ। ਵੀਰਵਾਰ ਨੂੰ ਡਾਕਟਰਾਂ ਦਾ ਬੋਰਡ ਬਣਾ ਕੇ ਪੋਸਟਮਾਰਟਮ ਕਰਵਾਇਆ ਜਾਵੇਗਾ ਤੇ ਨਾਲ ਹੀ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਦੇ ਬਿਆਨ ਵੀ ਦਰਜ ਹੋਣਗੇ। ਪੋਸਟਮਾਰਟਮ ਰਿਪੋਰਟ ਦੇ ਵਿੱਚ ਮੌਤ ਦੇ ਕਾਰਨਾਂ
ਇਹ ਇੱਥੋਂ ਸਾਨੂੰ PCR 'ਤੇ ਫੋਨ ਗਿਆ ਸੀਗਾ ਵੀ ਕਿਸੇ ਪੇਸ਼ੈਂਟ ਦੀ, ਫੀਮੇਲ ਪੇਸ਼ੈਂਟ ਦੀ ਡੈਥ ਹੋਈ ਹੈ ਅਤੇ ਉਹਦੇ ਰਿਸ਼ਤੇਦਾਰ ਇੱਥੇ ਇਕੱਠੇ ਹੋਏ ਹੈ।
ਜੀ।
ਉਹ ਇੱਥੇ ਆ ਕੇ ਦੇਖਿਆ ਅਤੇ ਉਹ ਇਲਜ਼ਾਮ ਲਾ ਰਹੇ ਸੀਗੇ ਵੀ ਕੱਲ੍ਹ ਉਹਨਾਂ ਦੀ ਡਿਲੀਵਰੀ ਹੋਈ ਸੀ, ਸੀ ਸੈਕਸ਼ਨ ਹੋਇਆ ਸੀ ਅਤੇ ਉਹ ਇੱਥੇ ਨਾਲ ਇੱਕ ਹੋਸਪਿਟਲ ਹੈ, ਉੱਥੋਂ ਉਹਨਾਂ ਨੇ ਚੰਗੀ ਤਰ੍ਹਾਂ ਕੇਅਰ ਨਹੀਂ ਕੀਤੀ, ਫਿਰ IVI hospital ਲਿਆਏ।
ਜੀ।
ਇੱਥੇ ਦੌਰਾਨੇ ਇਲਾਜ ਪੇਸ਼ੈਂਟ ਸੰਦੀਪ ਕੌਰ ਦੀ ਡੈਥ ਹੋ ਗਈ ਅਤੇ ਹੁਣ ਇਹੀ ਮੰਗ ਕਰ ਰਹੇ ਸੀਗੇ ਵੀ ਜਿਹੜੀ ਉਹ ਅਣਗਹਿਲੀ ਹੋਈ ਹੈ ਉਹਦੇ ਖਿਲਾਫ ਐਕਸ਼ਨ ਲਿਆ ਜਾਵੇ।
ਜੀ।
ਅਤੇ ਅਸੀਂ ਡੈੱਡ ਬੋਡੀ ਜਿਹੜੀ ਹੈਗੀ ਮ੍ਰਿਤਕਾ ਦੀ, ਉਹ ਰਖਵਾਤੀ ਹੈ ਸਿਵਲ ਹੋਸਪਿਟਲ ਮੋਰਚਰੀ 'ਚ। ਤੜਕੇ ਡਾਕਟਰਾਂ ਦਾ ਬੋਰਡ ਬਣਵਾ ਕੇ ਅਤੇ ਜੋ ਵੀ ਬੋਰਡ ਡਿਸੀਜਨ ਲੈਂਦਾ ਜਾਂ ਦੱਸਦੇ ਆ ਤਾਂ ਉਹ ਪੋਸਟਮਾਰਟਮ ਕਰਵਾਇਆ ਜਾਊਗਾ, ਉਹਦੇ 'ਚ ਦੇਖਿਆ ਜਾਊਗਾ।
ਤੇ ਸਰ ਕਿੱਥੋਂ ਦੇ ਸੀ ਇਹ ਪਰਿਵਾਰ, ਕਿੱਥੋਂ ਦਾ ਸੀ ਜਿਹੜਾ?
ਇਹ ਪਰਿਵਾਰ ਇੱਥੇ ਮੰਡੀ ਗੋਬਿੰਦਗੜ੍ਹ ਕੋਲ ਪਿੰਡ ਹੈ, ਉੱਥੇ ਮੈਰਿਡ ਸੀ ਕੁੜੀ ਅਤੇ ਸਮਰਾਲੇ ਥਾਣੇ 'ਚ ਇਹਨਾਂ ਦਾ ਪਿੰਡ ਹੈ, ਉੱਥੋਂ ਦੇ ਇਹਦੇ ਪੇਕੇ ਸੀ, ਇੱਥੇ ਇਲਾਜ ਲਈ ਆਏ ਹੋਏ ਸੀ।
ਤੇ ਸਰ ਜਿਹੜਾ ਡਿਲੀਵਰੀ ਦਾ ਬੱਚਾ ਵਗੈਰਾ ਠੀਕ ਹੈ ਉਹਨਾਂ ਦਾ?
ਬੱਚਾ ਡਾਕਟਰ ਦੱਸ ਰਹੇ ਠੀਕ ਹੈ, ਬੇਟਾ ਹੈ।
ਅੱਛਾ ਜੀ।
ਹਾਂਜੀ।
ਤੇ ਜਿਹੜੀ ਬੋਡੀ ਹੁਣ ਸਿਵਲ ਹਸਪੀਟਲ ਕਰ ਦਿੱਤੀ ਹੈ?
ਜੀ।
ਤੇ ਹੁਣ ਕਾਰਵਾਈ ਸਰ ਕੀ ਹੋਊਗੀ ਸਰ?
ਕਾਰਵਾਈ ਉਹ ਜੋ ਪੋਸਟਮਾਰਟਮ ਦਾ ਨਤੀਜਾ ਆਊਗਾ ਜੀ, ਉਹ ਇਹ ਦੇਖੋ ਮੈਡੀਕਲ ਲਾਈਨ ਦਾ ਇਹ ਸਵਾਲ ਹੈ, ਡਾਕਟਰਾਂ ਨੇ ਹੀ ਇਸ ਚੀਜ਼ ਦਾ ਜਵਾਬ ਦੇਣਾ, ਉਹਨਾਂ ਨੇ ਹੀ ਦੇਖਣਾ ਅਤੇ ਉਹ ਜੋ ਸਾਨੂੰ ਰਿਪੋਰਟ ਦੇਣਗੇ ਉਸੇ ਹਿਸਾਬ ਨਾਲ ਕਾਰਵਾਈ ਕੀਤੀ ਜਾਊਗੀ।
ਹੂੰ। ਜੀ।
ਦੱਸਦੇ ਕਿ ਪੀੜਤ ਪਰਿਵਾਰ ਇਨਸਾਫ ਦੀ ਮੰਗ ਕਰ ਰਿਹਾ ਤੇ ਉਧਰ ਮ੍ਰਿਤਕਾ ਦੇ ਪਤੀ ਦਾ ਕਹਿਣਾ ਹੈ ਕਿ ਉਸ ਦੀ ਪਤਨੀ ਦੀ ਮੌਤ ਦੇ ਜੋ ਵੀ ਲੋਕ ਜ਼ਿੰਮੇਵਾਰ ਹੋਣਗੇ, ਡਾਕਟਰ ਜਾਂ ਕੋਈ ਹੋਰ ਸਟਾਫ ਮੈਂਬਰ, ਉਹਨਾਂ ਦੇ ਉੱਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ। jagbani ਟੀਵੀ ਦੇ ਲਈ khanna ਤੋਂ ਗੁਰਪੇਜ ਰਾਜੂ ਦੀ ਰਿਪੋਰਟ।